ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਨਵੀਂ ਵੀਡੀਓ 'ਚ। ਮੈਂ ਜੁੜਿਆ ਜੀ ਗੁਰਿੰਦਰ ਇੱਕ ਵਾਰੀ ਫੇਰ ਤੋਂ ਇੱਕ ਸੱਚੀ ਘਟਨਾ ਤੁਹਾਡੇ ਨਾਲ ਲੈ ਕੇ, ਇੱਕ ਪੰਜਾਬੀ ਪਰਿਵਾਰ ਦੀ ਸੱਚੀ ਕਹਾਣੀ ਜਿਹੜੀ ਸੰਬੰਧ ਰੱਖਦੀ ਆ ਜੀ ਯੂਕੇ ਇੰਗਲੈਂਡ ਦੇ ਨਾਲ। ਇੱਕ ਪੰਜਾਬੀ ਪਰਿਵਾਰ ਦੀ ਕਹਾਣੀ ਆ ਤੇ ਸ਼ੁਰੂ ਹੁੰਦੀ ਆ ਜੀ ਲਖਵਿੰਦਰ ਸਿੰਘ ਚੀਮੇ ਤੋਂ। ਉੱਨੀ ਸੌ ਤਰਾਨਵੇਂ ਦੀ ਗੱਲ ਆ। ਲਖਵਿੰਦਰ ਸਿੰਘ ਚੀਮਾ ਨਾਮ ਦਾ ਮੁੰਡਾ, ਉਰਫ ਉਹਨੂੰ ਲੱਕੀ ਚੀਮਾ ਕਿਹਾ ਜਾਂਦਾ, ਤੇ ਯੂਕੇ ਚਲਿਆ ਜਾਂਦਾ ਪੰਜਾਬ ਤੋਂ ਰੋਟੀ ਰੋਜ਼ੀ ਦੀ ਖਾਤਰ, ਪੈਸਾ ਕਮਾਉਣ ਦੇ ਲਈ ਜਾਂਦਾ। ਜਦੋਂ ਉੱਥੇ ਪਹੁੰਚਦਾ ਤਾਂ ਉਹਦੀ ਭੈਣ ਉੱਥੇ ਰਹਿੰਦੀ ਸੀ, ਉਹਦੇ ਕੋਲ ਹੀ ਜਾ ਕੇ ਉਹ ਰਹਿੰਦਾ ਵਾ, ਕਾਫੀ ਦੇਰ ਉੱਥੇ ਰਹਿੰਦਾ ਵਾ। ਤੇ ਕੁਝ ਦੇਰ ਬਾਅਦ ਜਦੋਂ ਉਹਦੇ ਕੰਮ ਦੀ ਸੈਟਿੰਗ ਉੱਥੇ ਨਹੀਂ ਸੀ ਪ੍ਰੋਪਰ ਹੋਈ ਤਾਂ ਉਹ ਸਾਊਥ ਹਾਲ ਦੇ ਵਿੱਚ ਸ਼ਿਫਟ ਕਰਨ ਦਾ ਫੈਸਲਾ ਕਰਦਾ। ਸਾਊਥ ਹਾਲ ਦੇ ਵਿੱਚ ਉਹ ਇੱਕ ਪਰਿਵਾਰ ਦੇ ਘਰ ਕਿਰਾਏ ਤੇ ਰਹਿੰਦਾ ਵਾ ਤੇ ਉਹ ਪਰਿਵਾਰ ਦੇ ਵਿੱਚ ਜਿਹੜੀ ਲਖਵੀਰ ਕੌਰ ਤੇ ਉਹਦਾ ਜਿਹੜਾ ਪਤੀ ਆ ਓਂਕਾਰ ਸਿੰਘ ਤੇ ਉਹਨਾਂ ਦੇ ਜਿਹੜੇ ਤਿੰਨ ਬੱਚੇ ਸੀ, ਇਸ ਪਰਿਵਾਰ ਦੇ ਘਰੇ ਇੱਕ ਛੋਟਾ ਜਿਹਾ ਕਮਰਾ ਕਿਰਾਏ ਤੇ ਲੈ ਕੇ ਲੱਕੀ ਚੀਮਾ ਰਹਿਣ ਲੱਗ ਜਾਂਦਾ ਵਾ। ਹੁਣ ਇਹਨੂੰ ਹੌਲੀ ਹੌਲੀ ਇਹ ਪਤਾ ਲੱਗਦਾ ਲੱਕੀ ਚੀਮੇ ਨੂੰ ਵੀ ਜਿਹੜਾ ਜਿਹੜੀ ਲਖਵੀਰ ਕੌਰ ਆ ਤੇ ਓਂਕਾਰ ਸਿੰਘ ਆ, ਇਹਨਾਂ ਦੀ ਆਪਸ ਦੇ ਵਿੱਚ ਬਣਦੀ ਨਹੀਂ ਹੈਗੀ। ਤਾਂ ਇਹਨਾਂ ਦੀ ਜਿਹੜੀ ਲਖਵੀਰ ਕੌਰ ਤੇ ਲੱਕੀ ਚੀਮੇ ਦੀ ਆਪਸ ਦੇ ਵਿੱਚ ਅਟੈਚਮੈਂਟ ਹੋ ਜਾਂਦੀ ਹੈ, ਗੱਲਾਂ ਬਾਤਾਂ ਕਰਦੇ ਸੀ ਇੱਕ ਦੂਜੇ ਦੇ ਨਾਲ, ਅਟਰੈਕਸ਼ਨ ਹੋ ਗਈ, ਇੱਕ ਦੂਜੇ ਦੇ ਦੋਸਤ ਬਣ ਜਾਂਦੇ ਨੇ ਤੇ ਦੋਸਤੀ ਫਿਰ ਪਿਆਰ ਦੇ ਵਿੱਚ ਬਦਲ ਜਾਂਦੀ ਆ, ਦੋਨਾਂ ਦਾ ਰਿਲੇਸ਼ਨ ਬਣ ਜਾਂਦਾ ਵਾ, ਨਜਾਇਜ਼ ਸੰਬੰਧ ਕਹਿ ਲਓ ਦੋਨਾਂ ਦਾ ਬਣ ਜਾਂਦਾ ਵਾ। ਇਹਨਾਂ ਦਾ ਜਿਹੜਾ ਇਹ ਰਿਸ਼ਤਾ ਘੱਟੋ ਘੱਟ ਨਹੀਂ ਪੰਦਰਾਂ ਸੋਲਾਂ ਸਾਲ ਚੱਲਦਾ ਵਾ ਤੇ ਕਿਸੇ ਨੂੰ ਸ਼ੱਕ ਨਹੀਂ ਹੁੰਦਾ। ਓਂਕਾਰ ਸਿੰਘ ਜਿਹੜਾ ਲਖਵੀਰ ਕੌਰ ਦਾ ਘਰ ਵਾਲਾ, ਉਹਨੂੰ ਵੀ ਬਿਲਕੁਲ ਇਹ ਪਤਾ ਨਹੀਂ ਲੱਗਦਾ। ਸੋਲਾਂ ਸਾਲ ਬੀਤਣ ਤੋਂ ਬਾਅਦ ਹੁਣ ਦੋ ਹਜ਼ਾਰ ਅੱਠ ਆ ਗਿਆ ਤੇ ਅੱਠ ਦੇ ਵਿੱਚ ਜਿਹੜੀ ਲਖਵੀਰ ਕੌਰ ਪੰਤਾਲੀ ਸਾਲ ਦੀ ਹੋ ਗਈ ਤੇ ਇਹ ਜਿਹੜਾ ਲੱਕੀ ਚੀਮਾ ਵਾ ਉਹ ਅਠੱਤੀ ਉਨਤਾਲੀ ਸਾਲ ਦਾ ਹੋ ਚੁੱਕਿਆ ਵਾ, ਪਰ ਹਾਲੇ ਤੱਕ ਉਹਨੇ ਵਿਆਹ ਨਹੀਂ ਕਰਾਇਆ। ਤੇ ਇੱਕ ਜਿਹੜੀ ਹੋਰ ਮੰਦਭਾਗੀ ਗੱਲ ਜਿਹੜੀ ਆਈ ਸਾਹਮਣੇ ਦੋ ਹਜ਼ਾਰ ਅੱਠ ਦੇ ਵਿੱਚ ਕਿ ਓਂਕਾਰ ਸਿੰਘ ਨੂੰ ਕੈਂਸਰ ਵਰਗੀ ਨਾਮੁਰਾਦ ਬਿਮਾਰੀ ਲੱਗ ਜਾਂਦੀ ਆ। ਹੁਣ ਜੀ ਇਹ ਅਠੱਤੀ ਉਨਤਾਲੀ ਸਾਲ ਦਾ ਜਿਹੜਾ ਹੋ ਚੁੱਕਿਆ ਵਾ ਲੱਕੀ ਚੀਮਾ, ਤਾਂ ਇਹਨੂੰ ਜਿਹੜੇ ਪਰਿਵਾਰ ਵਾਲੇ ਇਹ ਬਹੁਤ ਜ਼ਿਆਦਾ ਹੁਣ ਜ਼ੋਰ ਪਾਉਂਦੇ ਨੇ ਕਿ ਤੂੰ ਜਿਹੜਾ ਵਿਆਹ ਕਰਾ ਲਾ, ਇਹ ਉਮਰ ਆ ਤੇਰੀ, ਇਹ ਲੰਘੀ ਜਾਂਦੀ ਆ। ਬਹੁਤ ਜ਼ਿਆਦਾ ਪ੍ਰੈਸ਼ਰ ਉਹਦੇ ਤੇ ਬਣਾ ਦਿੱਤਾ ਜਾਂਦਾ। ਉਹਨੇ ਸ਼ਾਇਦ ਪਹਿਲਾਂ ਲਖਵੀਰ ਕੌਰ ਕਰਕੇ ਵਿਆਹ ਨਹੀਂ ਸੀ ਕਰਾਇਆ, ਇੰਨਾ ਇੰਨੀ ਉਮਰ ਉਹਨੇ ਤਾਂ ਕੱਢ ਲਈ, ਪਰ ਹੁਣ ਬਹੁਤ ਜ਼ਿਆਦਾ ਉਹਨੂੰ ਜ਼ੋਰ ਪਾਇਆ ਜਾਂਦਾ ਘਰਦਿਆਂ ਵੱਲੋਂ। ਉਹਨੂੰ ਇਹ ਕਿਹਾ ਜਾਂਦਾ ਵੀ ਇੱਥੇ ਯੂਕੇ ਦੇ ਵਿੱਚ ਹੀ ਇੱਕ ਕੁੜੀ ਹੈ ਗੁਰਜੀਤ ਕੌਰ, ਤੇਰੇ ਲਈ ਜਿਹੜੀ ਅਸੀਂ ਦੇਖੀ ਆ, ਵਿਆਹ ਦੀ ਗੱਲ ਉਹਦੇ ਨਾਲ ਚਲਾਈ ਆ, ਵੀ ਉਹ ਯੂਕੇ ਦੇ ਵਿੱਚ ਹੀ ਆ, ਵੀ ਉਹਨੂੰ ਤੂੰ ਜਾ ਕੇ ਮਿਲ ਜ਼ਰੂਰ ਆ। ਲੱਕੀ ਚੀਮੇ ਨੂੰ ਉਹਦਾ ਪਰਿਵਾਰ ਇਹ ਕਹਿੰਦਾ ਵਾ। ਲੱਕੀ ਚੀਮਾ ਇਹਦੇ ਲਈ ਹਾਮੀ ਭਰ ਦਿੰਦਾ ਵੀ ਹਾਂ ਚਲੋ ਉਹ ਗੁਰਜੀਤ ਕੌਰ ਨੂੰ ਜਾ ਕੇ ਮਿਲ ਆਊਗਾ।
ਜਦੋਂ ਉਹਨੂੰ ਮਿਲਣ ਜਾਂਦਾ ਤਾਂ ਉਹਨੂੰ ਪਸੰਦ ਕਰ ਬੈਠਦਾ ਉਹ ਗੁਰਜੀਤ ਕੌਰ ਨੂੰ, ਉਹ ਲਖਵੀਰ ਕੌਰ ਨੂੰ ਭੁੱਲ ਜਾਂਦਾ ਵਾ ਤੇ ਆਪਣੇ ਘਰਦਿਆਂ ਨੂੰ ਵਿਆਹ ਦੇ ਲਈ ਹਾਂ ਕਹਿ ਦਿੰਦਾ ਵਾ। ਫਿਰ ਗੁਰਜੀਤ ਕੌਰ ਦੇ ਪਰਿਵਾਰ ਵਾਲੇ ਵੀ, ਉਹਨਾਂ ਨੂੰ ਵੀ ਸਾਰਾ ਕੁਝ ਠੀਕ ਲੱਗਦਾ ਵਾ, ਭਾਵੇਂ ਉਮਰ ਦਾ ਫਰਕ ਸੀ, ਪਰ ਯੂਕੇ ਦੇ ਵਿੱਚ ਹੁਣ ਪੱਕਾ ਹੋ ਹੋ ਚੁੱਕਿਆ ਸੀਗਾ ਲੱਕੀ ਚੀਮਾ ਤੇ ਸਾਰਾ ਕੁਝ ਫਾਈਨਲ ਕਰ ਦਿੱਤਾ ਜਾਂਦਾ ਵਾ, ਇਹਨਾਂ ਦਾ ਸ਼ਗਨ ਕਰ ਦਿੱਤਾ ਜਾਂਦਾ ਵਾ ਤੇ ਜਿਹੜੀ ਵਿਆਹ ਦੀ ਤਰੀਕ ਵੀ ਰੱਖ ਦਿੱਤੀ ਜਾਂਦੀ ਆ ਚੌਦਾਂ ਫਰਵਰੀ ਦੋ ਹਜ਼ਾਰ ਨੌ ਨੂੰ ਦੋਨਾਂ ਦੇ ਵਿਆਹ ਦੀ ਡੇਟ ਰੱਖੀ ਜਾਂਦੀ ਆ, ਲੱਕੀ ਚੀਮਾ ਤੇ ਗੁਰਜੀਤ ਕੌਰ ਦੀ। ਹੁਣ ਲੱਕੀ ਚੀਮਾ ਜੀ ਲਖਵੀਰ ਕੌਰ ਨੂੰ ਜਾ ਕੇ ਸਾਰੀ ਗੱਲ ਦੱਸਦਾ ਕਿ ਹੁਣ ਮੈਂ ਤੇਰੇ ਨਾਲ ਕੋਈ ਵੀ ਰਿਸ਼ਤਾ ਨਹੀਂ ਰੱਖਣਾ ਚਾਹੁੰਦਾ। ਉਹ ਆਪਣਾ ਸਮਾਨ ਜਿਹੜਾ ਉੱਥੋਂ ਚੱਕ ਲੈਂਦਾ ਵਾ ਤੇ ਕਿਤੇ ਹੋਰ ਜਾ ਕੇ ਰਹਿਣ ਲੱਗ ਜਾਂਦਾ ਵਾ। ਲਖਵੀਰ ਕੌਰ ਨੂੰ ਇਹ ਗੱਲ ਥੋੜ੍ਹੀ ਜਿਹੀ ਪਚਦੀ ਨਹੀਂ ਕਹਿ ਲਓ, ਹਜਮ ਨਹੀਂ ਹੁੰਦੀ ਤੇ ਉਹ ਕੋਈ ਨਾ ਕੋਈ ਪਲਾਨ ਆ ਜਿਹੜੇ ਹੁਣ ਬਣਾਉਣ ਲੱਗ ਜਾਂਦੀ ਆ। ਦਸੰਬਰ ਦੋ ਹਜ਼ਾਰ ਅੱਠ ਦੇ ਵਿੱਚ ਜੀ ਉਹ ਲੱਕੀ ਚੀਮੇ ਨੂੰ ਕਹਿੰਦੀ ਆ ਕਿ ਤੂੰ ਜੇ ਨਹੀਂ ਚੱਲ ਮੇਰੇ ਨਾਲ ਰਿਸ਼ਤਾ ਰੱਖਣਾ ਕੋਈ ਗੱਲ ਨਹੀਂ, ਵੀ ਇੱਕ ਆਖਰੀ ਡਿਨਰ ਤੂੰ ਮੇਰੇ ਨਾਲ ਕਰ। ਉਹ ਆਪਣੇ ਘਰੇ ਉਹਨੂੰ ਡਿਨਰ ਤੇ ਇਨਵਾਈਟ ਕਰਦੀ ਆ ਤੇ ਲੱਕੀ ਚੀਮਾ ਵੀ ਇਹਨੂੰ ਪ੍ਰਵਾਨ ਕਰਦਾ ਵਾ ਕਿ ਹਾਂ ਕੋਈ ਗੱਲ ਨਹੀਂ, ਮੈਂ ਤੇਰੇ ਘਰ ਡਿਨਰ ਦੇ ਉੱਤੇ ਲਾਸਟ ਟਾਈਮ ਜ਼ਰੂਰ ਆਊਂਗਾ। ਤੇ ਉੱਧਰ ਜੀ ਲਖਵੀਰ ਕੌਰ ਨੇ ਇੱਕ ਸਕੀਮ ਘੜੀ ਹੋਈ ਸੀ ਕਿ ਉਹਨੇ ਡਿਨਰ ਦੇ ਵਿੱਚ ਜ਼ਹਿਰ ਮਿਲਾਇਆ। ਲੱਕੀ ਚੀਮੇ ਨੂੰ ਉਹ ਮਾਰਨਾ ਚਾਹੁੰਦੀ ਸੀ ਕਿ ਜੇ ਤੂੰ ਮੇਰਾ ਨਹੀਂ ਹੋਏਗਾ ਤਾਂ ਮੈਂ ਤੈਨੂੰ ਕਿਸੇ ਹੋਰ ਦਾ ਵੀ ਨਹੀਂ ਹੋਣ ਦੇਣਾ। ਇਸ ਸੋਚ ਦੇ ਨਾਲ ਜ਼ਹਿਰ ਮਿਲਾਇਆ। ਲੱਕੀ ਚੀਮਾ ਜਦੋਂ ਡਿਨਰ ਕਰਕੇ ਘਰੇ ਜਾਂਦਾ ਤਾਂ ਉਹਨੂੰ ਥੋੜ੍ਹਾ ਜਿਹਾ ਅਜੀਬ ਫੀਲ ਹੁੰਦਾ ਵਾ। ਉਹ ਆਪ ਹੀ ਐਂਬੂਲੈਂਸ ਨੂੰ ਬੁਲਾ ਕੇ ਹਸਪੀਟਲ ਐਡਮਿਟ ਹੋ ਜਾਂਦਾ ਵਾ ਤੇ ਉਹਦੀ ਜਾਨ ਬਚ ਜਾਂਦੀ ਆ, ਕਿਉਂਕਿ ਜ਼ਹਿਰ ਦੀ ਮਾਤਰਾ ਖਾਣੇ ਦੇ ਵਿੱਚ ਬਹੁਤ ਘੱਟ ਮਿਲਾਈ ਗਈ ਸੀ ਤੇ ਲੱਕੀ ਚੀਮਾ ਬਚ ਜਾਂਦਾ ਵਾ। ਲੱਕੀ ਚੀਮੇ ਨੂੰ ਲਖਵੀਰ ਕੌਰ ਦੇ ਉੱਤੇ ਵੀ ਸ਼ੱਕ ਨਹੀਂ ਹੁੰਦਾ। ਉਹਨੂੰ ਇਹ ਲੱਗਦਾ ਕਿ ਜਿਹੜੀ ਫੈਕਟਰੀ ਦੇ ਵਿੱਚ ਉਹ ਕੰਮ ਕਰਦਾ ਵਾ ਉੱਥੇ ਉਹ ਕੈਮੀਕਲ ਫੈਕਟਰੀ ਆ ਤੇ ਕੋਈ ਕੈਮੀਕਲ ਉਹਦੇ ਖਾਣੇ ਦੇ ਵਿੱਚ ਪੈ ਨਾ ਗਿਆ ਹੋਵੇ, ਵੀ ਇੱਦਾਂ ਦੇ ਰਿਸਕ ਜਿਹੜੇ ਉੱਥੇ ਪੋਸੀਬਲ ਨੇ। ਇਸ ਕਰਕੇ ਉਹ ਲਖਵੀਰ ਕੌਰ ਤੇ ਬਿਲਕੁਲ ਸ਼ੱਕ ਨਹੀਂ ਕਰਦਾ ਕਿ ਉਹਦੇ ਘਰੋਂ ਖਾਣਾ ਖਾਣ ਤੋਂ ਬਾਅਦ ਇਹ ਪ੍ਰੋਬਲਮ ਹੋਈ ਆ। ਈਵਨ ਜੀ ਲਖਵੀਰ ਕੌਰ ਉਹਦਾ ਹਸਪਤਾਲ ਦੇ ਵਿੱਚ ਪਤਾ ਲੈਣ ਦੇ ਲਈ ਵੀ ਆਉਂਦੀ ਆ ਤੇ ਜਦੋਂ ਹਸਪੀਟਲ ਦੇ ਵਿੱਚ ਉਹ ਪਤਾ ਲੈਣ ਦੇ ਲਈ ਆਉਂਦੀ ਆ, ਉੱਥੇ ਗੁਰਜੀਤ ਕੌਰ ਵੀ ਮੌਜੂਦ ਸੀਗੀ ਤੇ ਉਹ ਕਹਿੰਦਾ ਵਾ ਕਿ ਮੈਂ ਇਹਨਾਂ ਦੇ ਕਿਰਾਏ ਤੇ ਰਹਿੰਦਾ ਸੀ, ਵੀ ਇਹ ਉਹ ਨੇ। ਲਖਵੀਰ ਕੌਰ ਬਾਰੇ ਜਦੋਂ ਉਹ ਜਾਣ ਪਛਾਣ ਕਰਾ ਰਿਹਾ ਸੀ ਤਾਂ ਉਹ ਬਹੁਤ ਹੱਸ ਕੇ ਗੁਰਜੀਤ ਕੌਰ ਉਹਨੂੰ ਮਿਲਦੀ ਆ, ਗੱਲਾਂ ਬਾਤਾਂ ਹੁੰਦੀਆਂ ਨੇ ਤੇ ਗੱਲਾਂ ਗੱਲਾਂ ਦੇ ਵਿੱਚ ਗੁਰਜੀਤ ਕੌਰ ਹੁਣ ਇਹ ਦੱਸ ਦਿੰਦੀ ਆ ਉਹਨੂੰ ਕਿ ਸਾਡਾ ਵਿਆਹ ਵਾ ਜਿਹੜਾ ਚੌਦਾਂ ਫਰਵਰੀ ਦੋ ਹਜ਼ਾਰ ਨੌ ਨੂੰ ਫਾਈਨਲ ਹੋਇਆ ਵਾ। ਇਹ ਸੁਣ ਕੇ ਉਹਨੂੰ ਹੋਰ ਜ਼ਿਆਦਾ ਗੁੱਸਾ ਆ ਜਾਂਦਾ ਲਖਵੀਰ ਕੌਰ ਨੂੰ, ਲਾਲ ਪੀਲੀ ਹੋ ਜਾਂਦੀ ਆ ਗੁੱਸੇ ਦੇ ਨਾਲ ਤੇ ਉਹਨੂੰ ਗੁਰਜੀਤ ਕੌਰ ਦੇ ਉੱਤੇ ਵੀ ਬਹੁਤ ਗੁੱਸਾ ਆਉਂਦਾ ਵਾ ਤੇ ਹੁਣ ਉਹ ਚਾਹੁੰਦੀ ਸੀ ਕਿ ਦੋਨਾਂ ਨੂੰ ਖਤਮ ਕਰ ਦੇਵੇ।
ਕੀ ਕਰਦੀ ਆ ਜੀ ਕੁਝ ਦਿਨਾਂ ਬਾਅਦ ਉਹ ਹੁਣ ਜਿਹੜਾ ਦਿਨ ਆਇਆ ਉਨੱਤੀ ਜਨਵਰੀ ਦੋ ਹਜ਼ਾਰ ਨੌ ਦਾ ਜਿਹੜਾ ਦਿਨ ਚੜ੍ਹਿਆ, ਉਹਦੇ ਕੋਲ ਨਾ ਲੱਕੀ ਚੀਮੇ ਦੇ ਉਹ ਨਵੇਂ ਘਰ ਦੀ ਵੀ ਇੱਕ ਡੁਪਲੀਕੇਟ ਚਾਬੀ ਸੀ। ਉਹ ਘਰੇ ਜਾਂਦੀ ਆ ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਤੇ ਫਰਿੱਜ ਖੋਲ੍ਹ ਕੇ ਦੇਖਦੀ ਆ ਘਰੇ ਜਾ ਕੇ ਤਾਂ ਉਹਦੇ ਵਿੱਚ ਚਿਕਨ ਕਰੀ ਪਈ ਸੀ। ਚਿਕਨ ਕਰੀ ਦੇ ਵਿੱਚ ਜ਼ਹਿਰ ਮਿਲਾ ਦਿੰਦੀ ਆ ਉਹ ਤੇ ਉੱਥੋਂ ਆ ਜਾਂਦੀ ਆ। ਜਦੋਂ ਸ਼ਾਮ ਨੂੰ ਲੱਕੀ ਚੀਮਾ ਤੇ ਗੁਰਜੀਤ ਕੌਰ ਵੀ ਉਹਦੇ ਨਾਲ ਸੀ, ਇਕੱਠਿਆਂ ਨੇ ਇਹਨਾਂ ਨੇ ਖਾਣਾ ਖਾਣਾ ਸੀਗਾ। ਇਹ ਕੰਮ ਤੋਂ ਘਰੇ ਆਉਂਦੇ ਨੇ ਤਾਂ ਚਿਕਨ ਕਰੀ ਗਰਮ ਕੀਤੀ ਜਾਂਦੀ ਆ। ਦੋਨੋਂ ਜਣੇ ਬਹਿ ਕੇ ਜਦੋਂ ਰੋਟੀ ਖਾਂਦੇ ਨੇ ਤਾਂ ਰੋਟੀ ਖਾਣ ਤੋਂ ਕੁਝ ਦੇਰ ਬਾਅਦ ਉਹਨੂੰ ਇਹ ਫੀਲ ਹੁੰਦਾ ਕਿ ਉਹਦੀ ਬਾਡੀ ਦੇ ਵਿੱਚ ਕੁਝ ਅਜੀਬ ਹੋ ਰਿਹਾ ਵਾ, ਉਹਨੂੰ ਕੁਝ ਵੀ ਚੰਗਾ ਨਹੀਂ ਲੱਗ ਰਿਹਾ। ਉਹ ਗੁਰਜੀਤ ਕੌਰ ਨੂੰ ਇਹ ਗੱਲ ਕਹਿੰਦਾ ਤਾਂ ਗੁਰਜੀਤ ਕੌਰ ਕਹਿੰਦੀ ਮੈਨੂੰ ਵੀ ਕੁਝ ਇੱਦਾਂ ਦੀ ਫੀਲਿੰਗ ਆ ਰਹੀ ਆ, ਪਰ ਗੁਰਜੀਤ ਕੌਰ ਨੇ ਜਿਹੜਾ ਉਹ ਚਿਕਨ ਆ ਬਹੁਤ ਘੱਟ ਮਾਤਰਾ ਦੇ ਵਿੱਚ ਖਾਧਾ ਸੀਗਾ। ਪਹਿਲਾਂ ਜੀ ਉਹ ਫੋਨ ਕਰਦਾ ਆਪਣੀ ਭੈਣ ਨੂੰ ਕਿ ਮੇਰੇ ਨਾਲ ਇੱਦਾਂ ਇੱਦਾਂ ਹੋ ਰਿਹਾ ਵਾ, ਅਤੇ ਬਾਅਦ ਦੇ ਵਿੱਚ ਉਹ ਉਹਨੂੰ ਇਹ ਪਤਾ ਲੱਗ ਗਿਆ ਸੀ ਕਿ ਖਾਣੇ ਦੇ ਵਿੱਚ ਕੋਈ ਗੜਬੜ ਆ ਅਤੇ ਉਹ ਲਖਵੀਰ ਕੌਰ 'ਤੇ ਪੂਰੀ ਤਰ੍ਹਾਂ ਦੇ ਨਾਲ ਸ਼ੱਕ ਹੁਣ ਕਰ ਚੁੱਕਿਆ ਸੀਗਾ। ਇਸ ਵਾਰੀ ਉਹ ਸਿੱਧਾ ਪੁਲਿਸ ਨੂੰ ਫੋਨ ਕਰਦਾ, ਉਸੇ ਸਮੇਂ 'ਤੇ ਸਾਰਾ ਸੱਚ ਦੱਸ ਦਿੰਦਾ ਕਿ ਲਖਵੀਰ ਕੌਰ ਮੇਰੀ ਐਕਸ ਗਰਲਫਰੈਂਡ ਹੈ, ਉਹਨੇ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਆ। ਅਤੇ ਉੱਧਰੋਂ ਉਹਦੇ ਭਾਣਜੇ ਜਿਹੜੇ ਘਰੇ ਪਹੁੰਚਦੇ ਨੇ ਅਤੇ ਲੱਕੀ ਚੀਮੇ ਦੇ ਭਾਣਜੇ ਉਹ ਉਹਨੂੰ ਐਮਰਜੈਂਸੀ ਦੇ ਵਿੱਚ ਦੋਨਾਂ ਨੂੰ ਲੈ ਕੇ ਜਾਂਦੇ ਨੇ, ਲੱਕੀ ਚੀਮੇ ਨੂੰ ਵੀ ਅਤੇ ਗੁਰਜੀਤ ਕੌਰ ਨੂੰ ਵੀ। ਇਸ ਵਾਰੀ ਲੱਕੀ ਚੀਮੇ ਦੀ ਜਾਨ ਨਹੀਂ ਬਚਦੀ, ਇੱਕ ਘੰਟੇ ਦੇ ਵਿੱਚ ਹੀ ਉਹ ਹਸਪੀਟਲ ਪਹੁੰਚ ਕੇ ਮੌਤ ਉਹਦੀ ਮੌਤ ਹੋ ਜਾਂਦੀ ਆ, ਉਹਦੀ ਡੈਥ ਹੋ ਜਾਂਦੀ ਆ। ਗੁਰਜੀਤ ਕੌਰ ਦੀ ਜਾਨ ਬਚ ਜਾਂਦੀ ਆ ਕਿਉਂਕਿ ਉਹਨੇ ਘੱਟ ਚਿਕਨ ਖਾਧਾ ਸੀ, ਉਹਦੇ ਅੰਦਰ ਜ਼ਹਿਰ ਘੱਟ ਗਿਆ ਸੀ। ਦਸ ਪੰਦਰਾਂ ਦਿਨ ਉਹਨੂੰ ਜ਼ਰੂਰ ਲੱਗਦੇ ਆ ਰਿਕਵਰ ਕਰਨ ਨੂੰ, ਪਰ ਉਹ ਠੀਕ ਹੋ ਜਾਂਦੀ ਆ। ਤੇ ਹੁਣ ਇਸ ਕੇਸ ਦੀ ਜਾਂਚ ਆ ਜਿਹੜੀ ਉਹ ਯੂਕੇ ਪੁਲਿਸ ਦੇ ਵੱਲੋਂ ਕੀਤੀ ਜਾਂਦੀ ਆ। ਉਹਨੇ ਲਖਵੀਰ ਕੌਰ ਦਾ ਨਾਮ ਲਿਆ ਸੀ, ਲਖਵੀਰ ਕੌਰ ਤੋਂ ਪੁੱਛਤਾਛ ਕੀਤੀ ਜਾਂਦੀ ਆ ਤਾਂ ਉਹ ਸਾਫ਼ ਮੁੱਕਰ ਜਾਂਦੀ ਆ ਕਿ ਮੈਂ ਇੱਦਾਂ ਦਾ ਕੁਝ ਨਹੀਂ ਕੀਤਾ। ਉਹਦੀ ਭੈਣ ਦੇ ਉੱਤੇ, ਲੱਕੀ ਚੀਮੇ ਦੀ ਭੈਣ ਦੇ ਉੱਤੇ ਇਲਜ਼ਾਮ ਲਗਾਉਂਦੀ ਆ ਕਿ ਉਹਨੇ ਸਾਰਾ ਕੁਝ ਕੀਤਾ ਵਾ, ਪਰ ਪੁਲਿਸ ਕੋਲ ਕੋਈ ਵੀ ਸਬੂਤ ਨਹੀਂ ਸੀ। ਪਰ ਜਿੱਥੇ ਲੱਕੀ ਚੀਮਾ ਰਹਿੰਦਾ ਸੀ ਉਹਦੇ ਜਿਹੜੇ ਘਰ ਦਾ ਓਨਰ ਸੀ ਉਹਨੇ ਬਿਆਨ ਦਿੱਤਾ ਕਿ ਮੈਂ ਲਖਵੀਰ ਕੌਰ ਨੂੰ ਸਵੇਰੇ ਇਹਦੇ ਘਰ ਆਉਂਦੇ ਦੇਖਿਆ ਵਾ। ਪਰ ਇੰਨਾ ਹੀ ਕਾਫੀ ਨਹੀਂ ਸੀ ਪੁਲਿਸ ਵਾਸਤੇ। ਉਹਦੇ ਬਿਆਨ ਤੋਂ ਬਾਅਦ ਜੀ ਪੁਲਿਸ ਹੁਣ ਲਖਵੀਰ ਕੌਰ ਦੇ ਘਰ ਦੀ ਤਲਾਸ਼ੀ ਲੈਂਦੀ ਆ ਪੂਰੀ ਤਰ੍ਹਾਂ ਨਾਲ। ਤਲਾਸ਼ੀ ਲੈਣ ਤੇ ਉਹਦੇ ਘਰ ਦੇ ਵਿੱਚੋਂ ਉਹ ਜ਼ਹਿਰ ਮਿਲ ਜਾਂਦਾ ਵਾ ਜਿਹੜਾ ਉਹਨੇ ਲੱਕੀ ਚੀਮਾ ਤੇ ਗੁਰਜੀਤ ਕੌਰ ਦੇ ਖਾਣੇ ਦੇ ਵਿੱਚ ਮਿਲਾਇਆ ਸੀਗਾ। ਇਸ ਤੋਂ ਬਾਅਦ ਯੂਕੇ ਪੁਲਿਸ ਫਿਰ ਲਖਵੀਰ ਕੌਰ ਨੂੰ ਆਪਣੇ ਹਿਸਾਬ ਨਾਲ ਪੁੱਛਦੀ ਆ, ਸਖਤੀ ਦੇ ਨਾਲ ਜਦੋਂ ਪੁੱਛਿਆ ਜਾਂਦਾ ਤਾਂ ਸਾਰਾ ਉਹ ਗੁਨਾਹ ਕਬੂਲ ਕਰ ਲੈਂਦੀ ਆ ਕਿ ਮੈਂ ਹੀ ਸਾਰਾ ਕੁਝ ਕੀਤਾ, ਮੈਂ ਹੀ ਲੱਕੀ ਚੀਮੇ ਨੂੰ ਮਾਰਿਆ ਵਾ ਤੇ ਮੈਂ ਗੁਰਜੀਤ ਕੌਰ ਨੂੰ ਵੀ ਮਾਰਨਾ ਸੀ, ਜੋ ਬੰਦਾ ਮੇਰਾ ਨਹੀਂ ਹੋ ਸਕਿਆ ਮੈਂ ਕਿਸੇ ਦਾ ਵੀ ਹੋਣ ਉਹਨੂੰ ਨਹੀਂ ਦੇਣਾ ਸੀ। ਇਹੋ ਜਿਹਾ ਪਿਆਰ ਦਾ ਭੂਤ ਉਹਦੇ 'ਤੇ ਸਵਾਰ ਹੋਇਆ ਸੀਗਾ ਕਿ ਉਹਨੇ ਆਪਣੇ ਜਿਹੜੇ ਬੁਆਏਫਰੈਂਡ ਦੀ ਜਾਨ ਲੈ ਲਈ ਤੇ ਆਪਣੇ ਜਿਹੜਾ ਉਹ ਕੈਂਸਰ ਨਾਲ ਪੀੜਤ ਘਰ ਵਾਲਾ ਪਿਆ ਉਹਦੀ ਉਹਨੂੰ ਕੋਈ ਪਰਵਾਹ ਨਹੀਂ।
ਇਸ ਤੋਂ ਬਾਅਦ ਇਹਨੂੰ ਜੇਲ੍ਹ ਦੇ ਵਿੱਚ ਭੇਜਿਆ ਜਾਂਦਾ। ਜਦੋਂ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ ਵਾ ਲਖਵੀਰ ਕੌਰ ਨੂੰ, ਤਾਂ ਇਹਨੂੰ ਪੱਚੀ ਸਾਲ ਦੀ ਸਜ਼ਾ ਵਾ ਜਿਹੜੀ ਸੁਣਾਈ ਜਾਂਦੀ ਆ। ਦੋ ਹਜ਼ਾਰ ਨੌਂ ਦੀ ਦੋਸਤੋ ਇਹ ਗੱਲ ਆ, ਕਾਫੀ ਜ਼ਿਆਦਾ ਉਦੋਂ ਇਹ ਖਬਰ ਫੈਲੀ ਸੀ ਕਿ ਲੱਕੀ ਚੀਮੇ ਨਾਮ ਦਾ ਇੱਕ ਬੰਦਾ ਜਿਹੜਾ ਯੂਕੇ ਦੇ ਵਿੱਚ ਉਹਦੀ ਐਕਸ ਗਰਲਫ੍ਰੈਂਡ ਦੇ ਵੱਲੋਂ ਜ਼ਹਿਰ ਦੇ ਕੇ ਮਾਰਿਆ ਗਿਆ। ਸੋ ਕੀ ਮਿਲਦਾ ਜੀ ਜੇ ਉਹਨੇ ਆਪਣੀ ਜ਼ਿੰਦਗੀ ਸ਼ੁਰੂਆਤ ਕਰਨ ਬਾਰੇ ਸੋਚ ਹੀ ਲਿਆ ਸੀ, ਭਾਵੇਂ ਉਹਨੇ ਧੋਖਾ, ਇਹਨੂੰ ਧੋਖਾ ਕਹੀਏ ਨਾ ਕਹੀਏ ਸਮਝ ਤੋਂ ਬਾਹਰ ਆ, ਤੁਸੀਂ ਵਿਚਾਰ ਜ਼ਰੂਰ ਦਿਓ, ਪਰ ਕਿਸੇ ਨੂੰ ਮਾਰਨਾ ਹੱਲ ਨਹੀਂ ਆ। ਚਾਹੀਦਾ ਇਹ ਸੀ ਕਿ ਉਹ ਆਪਣੇ ਘਰ ਵਾਲੇ ਤੇ ਧਿਆਨ ਦਿੰਦੀ, ਬਿਮਾਰ ਸੀਗਾ ਜਿਹੜਾ, ਤੇ ਲੱਕੀ ਚੀਮੇ ਨੂੰ ਜੀ ਲੈਣ ਦਿੰਦੀ, ਉਹਦੀ ਜ਼ਿੰਦਗੀ ਆ ਜਿਹੜੀ ਉਹ ਨਵੀਂ ਵਸਾਉਣਾ ਚਾਹੁੰਦਾ ਸੀ। ਤੇ ਪਰ ਇਹੋ ਜਿਹੀਆਂ ਜਿਹੜੀਆਂ ਔਰਤਾਂ ਥੋੜ੍ਹੀਆਂ ਮੈਂ ਕਹੂੰਗਾ ਸਾਈਕੋ ਹੁੰਦੀਆਂ ਨੇ, ਉਹ ਕੁਝ ਵੀ ਕਰ ਸਕਦੀਆਂ ਨੇ, ਕਿਸੇ ਦੀ ਜਾਨ ਲੈਣ ਲੱਗੇ ਵੀ ਸੋਚਦੀਆਂ ਨਹੀਂ। ਤੇ ਆਪਾਂ ਨੂੰ ਸਾਰਿਆਂ ਨੂੰ ਆਪੋ ਆਪਣਾ ਖਿਆਲ ਰੱਖਣ ਦੀ ਲੋੜ ਆ ਜੀ। ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ ਦੇ ਵਿੱਚ ਕੋਈ ਹੋਰ ਨਵੀਂ ਕ੍ਰਾਈਮ ਸਟੋਰੀ ਲੈ ਕੇ ਮੈਂ ਬਹੁਤ ਜਲਦੀ ਹਾਜ਼ਰ ਹੁੰਨਾ ਜੀ।